ਤੁਸੀਂ ਦੇਖ ਰਹੇ ਹੋ ਔਨਅਰ ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ ਖਬਰ ਸਾਹਮਣੇ ਆ ਰਹੀ ਆ ਜਿੱਥੇ ਕਿ ਚੋਰਾਂ ਦੇ ਵੱਲੋਂ ਇੱਕ ਘਟਨਾ ਨੂੰ ਅੰਜਾਮ ਹੈ ਜੁੜਾ ਦਿੱਤਾ ਗਿਆ ਜੀ ਹਾਂ ਚੋਰਾਂ ਦੇ ਵੱਲੋਂ ਬੀਤੀ ਰਾਤ ਚੋਰੀ ਆ ਜੜੀ ਕੀਤੀ ਗਿਆ ਤਾਂ ਦੱਸਦੀ ਹੈ ਕਿ ਇੱਕ ਕਬਾੜੀਏ ਦੀ ਦੁਕਾਨ ਵੀ ਆ ਜੜੀ ਚੋਰਾਂ ਨੇ ਨਹੀਂ ਬਖਸ਼ੀ ਉਥੋਂ ਵੀ ਜੜਾ ਕਿ ਸਮਾਨ ਲੈ ਕੇ ਫਰਾਰ ਹੋ ਜਾਂਦੇ ਨੇ ਤਾਂ ਦੱਸ ਦਈਏ ਕਿ ਇਹ ਪੂਰੀ ਘਟਨਾ ਨੂੰ ਅੰਜਾਮ ਹੈ ਜਿਹੜਾ ਕਿ ਬੀਤੀ ਰਾਤ ਦਿੱਤਾ ਗਿਆ ਚੋਰਾ ਦੇ ਵੱਲੋਂ ਚੋਰੀ ਕਰਕੇ ਤਾਂਬਾ ਤੇ ਪਿੱਤਲ ਤੇ ਹੋਰ ਜਿਹੜਾ ਨਕਦੀ ਹੈ ਉਹ ਲੈ ਕੇ ਫਰਾਰ ਹੋ ਜਾਂਦੇ ਨੇ ਤਾਂ ਸੀਸੀਟੀਵੀ ਫੁਟੇਜ ਵੀ ਜਿਹੜੀਆਂ ਕਿ ਸਾਹਮਣੇ ਆਈਆਂ ਨੇ ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਚੋਰ ਹੈ ਜਿਹੜਾ ਕਿ ਇਹ ਤਾਲਾ ਤੋੜਦਾ ਤੇ ਬਾਅਦ ਦੇ ਵਿੱਚ ਪੂਰੀ ਦੁਕਾਨ ਦੀ ਇਹਦੇ ਵੱਲੋਂ ਤਲਾਸ਼ੀ ਕੀਤੀ ਜਾਂਦੀ ਹੈ ਤੇ ਫਿਰ ਉੱਥੋਂ ਜਿਹੜਾ ਕੀਮਤੀ ਸਮਾਨ ਲੈ ਕੇ ਉਹ ਫਰਾਰ ਹੋ ਜਾਂਦਾ ਤਵਾਜ਼ੀ ਕੀ ਚੋਰ ਦੇ ਵੱਲੋਂ ਬੀਤੀ ਰਾਤ ਅਮਨੀ ਸਰ ਅਜਨਾਲਾ ਰੋਡ ਤੇ ਸਥਿਤ ਇੱਕ ਕਬਾੜੀਏ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਬਾਅਦ ਵਿੱਚ ਉੱਥੇ ਚੋਰੀ ਆ ਜੜੀ ਕੀ ਕੀਤੀ ਗਈ ਆ ਤੇ ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ ਦੀ ਜਾਂਚ ਪੜਤਾਲ ਆ ਜੜੀ ਕੀਤੀ ਜਾ ਰਹੀ ਆ ਤੇ ਚੋਰੀ ਦੇ ਮਾਮਲੇ ਦੇ ਵਿੱਚ ਨੇੜੇ ਦੇ ਦੁਕਾਨਦਾਰਾਂ ਦਾ ਕੀ ਕਹਿਣਾ ਹੈ ਇਹ ਵੀ ਤੁਹਾਨੂੰ ਸੁਣਾ ਦਿੰਨੇ ਆ ਮੇਰਾ ਨਾਮ ਜੀ ਰੋਬੀਨ ਮਸੀਆ ਕੀ ਮਾਮਲਾ ਸਰ ਮਾਮਲਾ ਸਰ ਅਹੀਂ ਇੱਥੇ ਦੁਕਾਨ ਕਰਦੇ ਆ ਸਾਡਾ ਪਿੰਡ ਬੋਈਆ ਵਾ ਤੇ ਅਸੀਂ ਰਾਤ ਦੁਕਾਨ ਬੰਦ ਕਰਕੇ ਗਏ ਆ 15 ਤਰੀਕ ਦੀ ਗੱਲ ਆ ਰਾਤ ਨੂੰ ਸਾਡੀ ਦੁਕਾਨ ਭੱਜ ਗਈ ਆ ਤੇ ਇਸ ਤਰੀਕੇ ਨਾਲ ਉਹਨਾਂ ਨੇ ਜੀ ਸ਼ਟਰ ਨੂੰ ਕੋਈ ਜੈਕ ਵਗੈਰਾ ਲਗਾ ਕੇ ਬੱਲੀਆਂ ਵਗੈਰਾ ਲਾ ਕੇ ਸ਼ਟਰ ਚੁੱਕ ਕੇ ਫਿਰ ਅੰਦਰ ਐਂਟਰੀ ਕੀਤੀ 14 ਨੇ ਕੀ ਕੀ ਸਮਾਨ ਲੱਗੇ ਸਮਾਨ ਸਾਰ ਕੋਈ ਸਿਲਵਰ ਤਾਂਬਾ ਜਿਹੜਾ ਆ ਉਹ ਲੈ ਗਏ ਨੇ ਹੋਰ ਹੋਰ ਇੱਕ ਸਾਡਾ ਗੱਲਾ ਸੀਗਾ ਉਹ ਲੈ ਗਏ ਆ ਪੈਸੇ ਕਿੱਨੇ ਕੁ ਲੱਗੇ ਪੈਸੇ ਸਾਰੋ ਦੇ ਵਿੱਚ 18000 ਰੁਪਿਆ ਹੈਗਾ ਸੀਗਾ ਅਸੀਂ ਲੈਣਾ ਸੀ ਦਿਖਣੇ ਸਾਰੇ ਤੇ ਇਹਨਾਂ ਦੇ ਹੀ ਰੱਖ ਕੇ ਤੇ ਚਲ ਗਈ ਸੀਗੀ ਵੀ ਆ ਕੇ ਸਵੇਰੇ ਗਾ ਗੁੰਮਸਲੋਂ ਪੁੜਤਾ ਦਿੰਦੇ ਨੇ ਹਾਂ ਤੇ ਹੋਰ ਸੀਸੀਟੀਵੀ ਲੱਗੇ ਤੁਹਾਡੇ ਜੀ ਸੀਸੀਟੀਵੀ ਸਰ ਪਹਿਲਾਂ ਉਹਨਾਂ ਨੇ ਆਉਂਦਿਆਂ ਹੀ ਇੱਥੇ ਟਿਊਬ ਲੱਗੀ ਉਹ ਤੋੜੀ ਆ ਤੇ ਦੋ ਸੀਸੀਟੀਵੀ ਕੈਮਰੇ ਤੋੜ ਕੇ ਤੇ ਅੰਦਰ ਐਂਟਰੀ ਕੀਤੀ ਉਹਨਾਂ ਨੇ ਜੋ ਸ਼ਟਰ ਭੰਨਿਆ ਉਸ ਤੋਂ ਬਾਅਦ ਵਿੱਚ ਅੰਦਰ ਜਾਂਦਾ ਨਜ਼ਰ ਆਉਂਦਾ ਬੰਦਾ ਪਰ ਇਹ ਵੀ ਉਨਾ ਮੂੰਹ ਆ ਬੱਧਾ ਆ ਤੇ ਪ੍ਰਸ਼ਾਸਨ ਗਾੜੀ ਮੰਗਿਆ ਕਿ ਇਹਦੇ ਤੇ ਥੋੜੀ ਸਖਤੀ ਕਾਰਵਾਈ ਕਰਕੇ ਤੇ ਸੋਰਾਮ ਨੰਗਿਆ ਕੀਤਾ ਜਾਵੇ ਹਾਂਜੀ ਮੇਰਾ ਨਾਮ ਜੀ ਤਸਵੀਰ ਸਿੰਘ ਅਸੀਂ ਐਡਾ ਮਹਿਲ ਮੁਖਾਰੀ ਦੇ ਵਿੱਚ ਦੁਕਾਨ ਕਰਦੇ ਆ ਇੱਥੇ ਸਾਡੇ ਲਾਗੇ ਕਵਾੜੀ ਦੀ ਦੁਕਾਨ ਹੈ ਰਾਤੀ ਇੱਥੇ ਮਤਲਬ ਚੋਰਾਂ ਨੇ ਚੋਰੀ ਕੀਤੀ ਆ ਇਹਨਾਂ ਦਾ ਤਾਂਬਾ ਪਿੱਤਲ ਵਾਵਾ ਹੀ ਸਮਾਨ ਲੈ ਗਏ ਨਾਲ ਨਗਦੀ ਵੀ ਲੈ ਗਏ ਤੇ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਵੀ ਇਹ ਹੱਡੇ ਦੀ ਰਾਖੀ ਕਰਵਾਈ ਜਾਵੇ ਅਹੀਂ ਉਹ ਰਿਦ ਕੰਦਰ ਇੱਥੇ ਅੱਗੇ ਵੀ ਕਾਫੀ ਯਾਰ ਇੱਥੇ ਚੋਰੀਆਂ ਹੋਈਆਂ ਨੇ ਤੇ ਇੱਥੇ ਕੋਈ ਸ਼ਕਤੀ ਦੇ ਨਾਲ ਕਾਰਵਾਈ ਕੀਤੀ ਜਾਵੇ ਇਹਨਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਤੇ ਬਹੁਤ ਜ਼ਿਆਦਾ ਮਤਲਬ ਇੱਕ ਨੌੜੀ ਹਰ ਕਿਤੇ ਆ ਤੇ ਸਾਰੇ ਆਪੋ ਆਪਣੀ ਕਮਾਈ ਕਰਨਦੇ ਆ ਪਰ ਇਹ ਬਹੁਤ ਜ਼ਿਆਦਾ ਕੰਮ ਜਿਹੜਾ ਗਲਤ ਹੋ ਰਿਹਾ ਇੱਥੇ ਤੇ ਨਕਦੀ ਵੀ ਇਹਨਾਂ ਦੀ ਕਾਫੀ ਜਾਦੀ ਕੋਈ ਅੰਦਰ ਕੈਸ਼ ਪਿਆ ਹੀ ਉਹ ਵੀ ਲੱਗੇ ਤੇ ਅਕਸਰ ਸੀਸੀਟੀਵੀ ਲਵਾਏ ਹੁੰਦੇ ਆ ਪਰ ਸੀਸੀਟੀਵੀ ਤੋਂ ਹਾਂਜੀ ਹਾਂਜੀ ਉਹ ਸੀਸੀਟੀਵੀ ਕੈਮਰੇ ਲੱਗੇ ਹੋਏ ਇਹੀ ਉਹਨਾਂ ਪਹਿਲਾਂ ਅਣਕਿਉ ਤੋੜੀ ਤੋੜਿਆ ਨਾਲ ਲਾਈਟਾਂ ਬੰਦ ਕੀਤੀਆਂ ਉਸ ਤੋਂ ਬਾਅਦ ਇਹ ਫਿਰ ਜੱਕ ਲਾ ਕੇ ਉਹਨਾਂ ਦਾ ਸ਼ਟਰ ਜਿਹੜਾ ਉਹ ਚੁੱਕਿਆ ਵਾ ਤੇ ਸਾਰਾ ਅੰਦਰ ਵੱਢ ਕੇ ਸਾਰੇ ਕਾਫੀ ਜ਼ਿਆਦਾ ਨੁਕਸਾਨ ਕੀਤਾ ਉਹਨਾਂ ਦਾ ਕੀ ਮੰਗ ਕਰਦੇ ਆਂ ਅਸੀਂ ਮੰਗ ਕਰਦੇ ਵੀ ਪ੍ਰਸ਼ਾਸਨ ਮਤਲਬ ਇੱਥੇ ਇੱਕ ਤੇ ਨਾਕਾ ਲਵਾਵੇ ਇੱਕ ਇਹਨਾਂ ਦੀ ਪਰਪਾਈ ਕਿਸ ਤਰੀਕੇ ਨਾਲ ਵੀ ਹੋ ਸਕੇ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਹਾਂ ਹਾਂਜੀ ਇਹ ਤੇਨੇ ਕਿ ਤਰਖਾਸਤ ਨੂੰ ਸੋ ਇਹੀ ਤੁਹਾਡੇ ਦੁਕਾਨ ਦਾ ਸ਼ਤਤ ਤੋਂ ਚੋਰੀ ਹੋਈ ਆ ਮੌਕੇ ਤੇ ਗਏ ਆ ਮੌਕੇ ਤੇ ਤੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜੋ ਵੀ ਸਾਹਮਣੇ ਆਊਗਾ ਉਸ ਹਿਸਾਬ ਨਾਲ ਕਾਰਵਾਈ ਜਮ ਲੜੀ ਉਹ ਸੀਸੀਟੀਵੀ ਵੀ ਲਾ ਕੇ ਲਗੇ ਆ ਬਾਰਾ ਕੁਝ ਜੋ ਹੋ ਵੀ ਲਾ ਕੇ ਬੰਨੇ ਹੋਣ ਕਿ ਉਹ ਨੂੰ ਦੇਖ ਲਾਂਗੇ ਜੀ ਉਹ ਸਾਰੇ ਲਾ ਕੇ ਬੰਨੇ ਚੈੱਕ ਕਰਕੇ ਵਿਖੂ ਕੀ ਹੋਇਆ ਉਹ ਕਹਿੰਦੇ ਆ